ਲੋਕ ਸਭਾ ਚੋਣਾਂ ਦੇ ਅੱਜ ਆਖਰੀ ਪੜਾਅ ਦੇ ਲਈ VOTING ਹੋ ਰਹੀ ਹੈ। ਤਿੰਨ ਰਾਜਾਂ ਦੀਆਂ ਇਕਤਾਲੀ ਸੀਟਾਂ ਤੇ ਵੋਟਾਂ ਪਾਈਆਂ ਜਾ ਰਹੀਆਂ ਨੇ। ਸਿਆਸੀ ਲਿਹਾਜ਼ ਦੇ ਨਾਲ ਸਭ ਤੋਂ ਮਹੱਤਵਪੂਰਨ ਸੂਬੇ UTTARPARDESH ਦੇ ਵਿੱਚ ਸੋਲ੍ਹਵੀਂ ਲੋਕ ਸਭਾ ਦੇ ਚੋਣ ਦੰਗਲ ਦੇ ਆਖਰੀ ਪੜਾਅ ਤੇ ਆਖਰੀ ਪੜਾਅ 'ਚ VARANASI ਤੇ ਆਜ਼ਮਗੜ੍ਹ ਵਰਗੀਆਂ ਸੀਟਾਂ ਸਮੇਤ PURVANCHAL ਦੀਆਂ ਅਠਾਰਾਂ ਸੀਟਾਂ ਤੇ VOTING ਜਾਰੀ ਹੈ। ਮਤਦਾਨ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਚੁੱਕਾ ਹੈ ਤੇ ਸ਼ਾਮ ਛੇ ਵਜੇ ਤੱਕ ਚੱਲੇਗਾ। VARANASI 'ਚ ਹੁਣ ਤੱਕ ਪੰਦਰਾਂ ਫੀਸਦੀ ਤੋਂ ਜ਼ਿਆਦਾ ਤੇ ਬਿਹਾਰ ਦੇ ਵਿੱਚ ਸਤਾਰਾਂ ਫੀਸਦੀ ਲੋਕ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰ ਚੁੱਕੇ ਨੇ। ਚੋਣਾਂ ਦੇ ਇਸ ਪੜਾਅ ਦੇ ਵਿੱਚ ਇੱਕ ਕਰੋੜ ਪੈਂਤੀ ਲੱਖ ਔਰਤਾਂ ਸਮੇਤ ਤਿੰਨ ਕਰੋੜ ਤੋਂ ਵੀ ਜ਼ਿਆਦਾ ਵੋਟਰ ਨੇ। ਬੀਜੇਪੀ ਦੇ ਪ੍ਰਧਾਨ ਮੰਤਰੀ ਅਹੁਦੇ ਦੇ ਉਮੀਦਵਾਰ NARENDRA MODI, ਆਮ ਆਦਮੀ ਪਾਰਟੀ ਦੇ ਨੇਤਾ ARVIND KEJRIWAL ਤੇ ਸਪਾ ਮੁਖੀ ਮੁਲਾਇਮ ਸਿੰਘ ਯਾਦਵ ਸਮੇਤ ਕੁੱਲ ਤਿੰਨ ਸੌ ਅਠਾਈ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਉੱਨੀ ਹਜ਼ਾਰ ਅੱਠ ਸੌ ਇਕਿਆਸੀ ਮਤਦਾਨ ਕੇਂਦਰਾਂ ਤੇ ਵੋਟ ਪਾ ਕੇ ਲੋਕ ਕਰਨਗੇ। ਇਸ ਵਾਰ ਸਭ ਤੋਂ ਦਿਲਚਸਪ ਮੁਕਾਬਲਾ ਮੰਦਿਰ ਨਗਰੀ VARANASI ਦੇ ਵਿੱਚ ਹੈ, ਜੋ NARENDRA MODI ਦੇ ਮੈਦਾਨ ਦੇ ਵਿੱਚ ਉਤਰਨ ਤੋਂ ਬਾਅਦ ਕੌਮਾਂਤਰੀ ਪੱਧਰ ਤੇ ਚਰਚਾ ਦੇ ਵਿੱਚ ਬਣੀ ਹੋਈ ਹੈ। ਜਿਸ ਲੋਕ ਸਭਾ ਚੋਣਾਂ ਦਾ ਸ਼ੋਰ ਜਨਤਾ ਲੰਬੇ ਅਰਸੇ ਤੋਂ ਸੁਣਦੀ ਆ ਰਹੀ ਸੀ, ਹੁਣ ਉਸ ਦਾ ਆਖਰੀ ਗੇੜ ਹੈ ਅੱਜ, ਯਾਨੀ ਕਿ ਨੌਵੇਂ ਗੇੜ ਦੇ ਲਈ ਅੱਜ ਵੋਟਾਂ ਪਾਈਆਂ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਦੇ ਨੌਵੇਂ ਅਤੇ ਆਖਰੀ ਗੇੜ ਦੇ ਵਿੱਚ ਇਕਤਾਲੀ ਸੀਟਾਂ ਦੇ ਲਈ ਸਵੇਰੇ ਸੱਤ ਵਜੇ ਤੋਂ VOTING ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਇਸ ਵਿੱਚ UTTARPARDESH ਦੀਆਂ ਅਠਾਰਾਂ, ਪੱਛਮੀ ਬੰਗਾਲ ਦੀਆਂ ਸਤਾਰਾਂ ਤੇ ਬਿਹਾਰ ਦੀਆਂ ਛੇ ਲੋਕ ਸਭਾ ਸੀਟਾਂ ਸ਼ਾਮਿਲ ਨੇ। ਸੋ ਇਸ ਸੀਟ ਦੇ ਉੱਤੇ ਸਭ ਤੋਂ ਜ਼ਿਆਦਾ ਸਖਤ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਅੱਜ ਆਖਰੀ ਗੇੜ ਦੀਆਂ ਚੋਣਾਂ ਪੈ ਰਹੀਆਂ ਨੇ, ਨੌਵੇਂ ਗੇੜ ਦੀਆਂ ਚੋਣਾਂ ਹੋ ਰਹੀਆਂ ਨੇ। ਸ਼ਾਮੀ ਛੇ ਵਜੇ ਤੱਕ VOTING ਦਾ ਕੰਮ ਮੁਕੰਮਲ ਹੋ ਜਾਏਗਾ।